ਜੀ।
ਸਾਡਾ ਪੂਰਾ ਖਰੜ ਹਲਕਾ ਪੱਬਾਂ ਭਾਰ ਹੈ ਸਿੰਗਲਾ ਸਾਹਿਬ ਲਈ। ਉਹ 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 ਕਹਿੰਦੇ ਆ ਕਿ ਕਦੋਂ ਇੱਕ ਤਰੀਕ ਆ- ਆਵੇ ਤੇ ਅਸੀਂ ਵੋਟਾਂ ਪਾਈਏ ਸਿੰਗਲਾ ਸਾਹਿਬ ਨੂੰ।
ਅੱਜ ਕਿਹੜੇ ਕਿਹੜੇ ਖਰੜ ਦੇ ਏਰੀਆ ਦੇ ਵਿੱਚ ਤੁਸੀਂ ਗਏ, ਕਿੰਨਾ ਕੁ ਰਿਸਪਾਂਸ ਮਿਲਿਆ ਜੀ?
ਪੱਕਾ ਦਰਵਾਜ਼ਾ, ਸ਼ਰਾਫਾ ਬਾਜ਼ਾਰ, ਪੂਰੀ ਮਾਰਕੀਟ ਤੇ ਪਿੱਛੇ ਜੋਗਿਆਂ ਵਾਲਾ ਮਹੱਲਾ, ਸਾਰੇ ਕਿਤੇ ਜਾਵਾਂਗੇ। ਲੋਕ ਆਲਰੇਡੀ ਦੁਕਾਨਾਂ ਤੋਂ ਬਾਹਰ ਨਿਕਲ ਕੇ ਮੈਡਮ ਦਾ welcome ਕਰ ਰਹੇ ਹੈ ਤੇ ਮੈਡਮ ਨੂੰ ਭਰੋਸਾ ਦਵਾ ਰਹੇ ਹੈ ਕਿ ਅਸੀਂ ਸਿੰਗਲਾ ਸਾਹਿਬ ਨੂੰ ਵੋਟ ਪਾਵਾਂਗੇ, ਕਾਂਗਰਸ ਨੂੰ।
ਇਹ ਲੋ- ਲੋਕ ਕੀ ਕਹਿ ਰਹੇ ਨੇ? ਇੱਕ ਪਾਸੇ ਜੇ ਆਪਾਂ ਗੱਲ ਕਰੀਏ, ਕੰਗ ਸਾਹਿਬ ਦੇ ਆਣੇ ਦੇ ਨਾਲ ਜਿਹੜਾ ਹੈ ਵਿਰੋਧ ਵੀ ਜਿਹੜਾ ਹੈ ਸ਼ੁਰੂ ਹੋ ਗਿਆ, ਕਈ ਜਿਹੜੇ ਕਾਂਗਰਸੀ ਜਿਹੜੇ ਨੇ ਛੱਡ ਕੇ ਆਮ ਆਦਮੀ ਪਾਰਟੀ 'ਚ ਮਿਲ ਗਏ ਨੇ, ਕੀ ਕਹਿਣਾ ਚਾਹੁੰਦੇ?
ਨਹੀਂ ਨਹੀਂ ਨਹੀਂ, ਚਲੋ ਆ ਗਏ ਕੰਗ ਸਾਹਿਬ, ਕੁਛ ਤਾਂ ਵੋਟਾਂ ਪੈਣਗੀਆਂ ਹੀ, ਸੌ ਪੰਜਾਹ ਵੋਟ ਤਾਂ ਪਊਗੀ ਉਹ, ਉਹਦੇ ਨਾਲ ਤਾਂ ਫਰਕ। ਉਹ- ਜਿਹੜੇ ਚਲੇ ਗਏ ਉਹਨਾਂ ਨੂੰ ਉਹਨਾਂ ਨੂੰ ਕੀ ਕਹਿਣਾ ਹੈ? ਅਸੀਂ ਬੈਠੇ, ਅਸੀਂ ਕੰਮ ਕਰਾਂਗੇ। ਅਫਸੋਸ ਜ਼ਰੂਰ ਹੈ ਕਿ ਸਾਡਾ ਇੱਕ ਨੌਜਵਾਨ ਬੱਚਾ ਸਾਡਾ ਆਮ ਆਦਮੀ ਚਲਾ ਗਿਆ, ਸਾਨੂੰ ਦੁੱਖ ਜ਼ਰੂਰ ਹੈ ਉਸ ਚੀਜ਼ ਦਾ, ਪਰ ਅਸੀਂ ਆਪਣੇ ਬੱਚੇ ਨੂੰ ਫਿਰ ਵੀ ਅਪੀਲ ਕਰਦੇ ਕਿ ਆਓ, ਕਾਂਗਰਸ ਪਾਰਟੀ ਇੱਕ ਸਮੁੰਦਰ ਹੈ, ਇਹ ਆਮ ਆਦਮੀ ਦਾ ਆਮ ਹੀ ਹੈ, ਜੋ ਇੱਕ ਆਮ ਇਹ ਆਮ ਆਦਮੀ ਤਾਂ ਆਮ ਹੀ ਹੈ, ਜੋ ਜੋ ਕਿ ਆਮ ਕਹਿੰਦੇ ਸੀ ਘਰਾਂ ਦੀਆਂ ਸੱਥਾਂ 'ਚ ਜਾ ਕੇ ਅਸੀਂ ਇਹ ਕਰਾਂਗੇ, ਉਹ ਕਰਾਂਗੇ। ਮੇਰੀਆਂ ਬੀਬੀਆਂ ਪਿੱਛੇ ਮਹਿਲਾਵਾਂ ਖੜੀਆਂ, ਇੱਕ ਹਜ਼ਾਰ ਕਿਸੇ ਨੂੰ ਮਿਲਿਆ? ਅੱਜ ਸਤਾਈ ਹਜ਼ਾਰ ਰੁਪਇਆ ਹੋ ਗਿਆ। ਭਗਵੰਤ ਮਾਨ ਭਗਵੰਤ ਭਗਵੰਤ ਮਾਨ ਨੂੰ ਪੁੱਛ ਰਹੇ ਹਾਂ ਅਸੀਂ ਕਿ ਤੁਸੀਂ ਬੀਬੀਆਂ ਨੂੰ ਹਜ਼ਾਰ ਰੁਪਇਆ ਦਿੱਤਾ? ਬੀਬੀਆਂ ਬੀਬੀਆਂ ਘਰਾਂ ਪਿੰਡਾਂ 'ਚ ਭਜਾ ਰਹੀਆਂ ਇਹਨਾਂ ਨੂੰ ਡਲੇ ਮਾਰ ਮਾਰ ਕੇ ਵੀ ਚਲੋ ਇੱਥੋਂ, ਪਹਿਲਾਂ ਹਜ਼ਾਰ ਰੁਪਇਆ ਦੋ ਭਗਵੰਤ ਮਾਨ ਸਾਹਿਬ।